ਕੰਮ ਚਲ ਰਿਹਾ ਬੇਟਾ ਉਹ ਆਪਣਾ ਵਾਈਫਾਈ ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਨਹੀਂ ਸੀ ਤੇ ਪੁੱਛਦਾ ਇਹ ਵਾਈਫਾਈ ਦਾ ਕੰਮ ਚਲ ਰਿਹਾ ਅੱਛਾ ਕੀ ਗੱਲ ਹੋਈ ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਚੜਿਆ ਸੀ ਇਹਦੇ ਚੜਨਾ ਸੀ ਆਜ ਨਾਲ ਅੱਜ ਉੱਤੇ ਤੇ ਉੱਥੇ ਉਹ ਤਾਰ ਜਿਹਨੇ ਵੇਖੇ ਵੀ ਟੁੱਟੀ ਆ ਉਹ ਇਹ ਚੜ ਕੇ ਵੇਖਣ ਲੱਗਾ ਕਿ ਉਹ ਜਿਹੜੀ ਪੌੜੀ ਆ ਕਿ ਉਹ ਨਾਲ ਲੱਗੀ ਆ ਉਹ ਮੱਤੀ ਵਾਲੀ ਤਾਰ ਨਾਲ ਪ੍ਰਿੰਟ ਵਿੱਚ ਆ ਗਿਆ। ਪ੍ਰਿੰਟ ਚ ਚੋਣ ਵਾਲੇ ਉਹਦੀ ਉੱਥੇ ਡੈੱਟ ਹੋ ਗਈ ਹੈ। ਮੇਰਾ ਨਾਮ ਹੈਰੀ ਹੈ। ਮੈਂ ਉਸਤਾਦ ਭਾਜ ਦੇ ਨਾਲ ਕੰਮ ਕਰਦਾ ਹਾਂ। ਕੀ ਨਾਂ ਸੀ ਉਹਦਾ? ਉਹਦਾ ਹਸ ਕੰਪਿਊਟਰ ਨਾਮ ਹੈਗਾ ਤੇ ਇੱਕ ਉਹਦਾ ਉਹ ਹੀ ਕੰਮ ਦੇ ਆ ਕਰਨ ਤੇ ਉਸਤਾਦ ਉਹਨਾਂ ਕੋੜੀ ਡੋਲ ਗਈ ਸੀ। ਤੁਸੀਂ ਕਿੱਧਰ ਗਏ ਸੀ? ਅਸੀਂ ਜਨਾਨਾ ਰੋਡ ਤੇ ਕਿਹੜਾ ਕੰਮ ਕਰਦੇ ਹਾਂ? ਢਾਂਡ ਕਲੈਕਸ਼ਨ ਨਟ ਦੀ ਕੰਪਨੀ ਹੈ ਸਰ। ਇਹ ਕਿਹੜਾ ਨਟ ਬਣਦਾ? ਪਲਾਸਟਿਕ ਹਾਂਜੀ। ਇਹ ਕਿਹਦੀ ਕੰਪਨੀ ਹੈ? ਕਲੈਕਸ਼ਨ ਵਾਲੇ ਸਾਰੇ ਕੰਮਲੇਡ ਹੁੰਦੇ। ਅੱਛਾ ਤੇ ਉੱਥੇ ਇੱਕ ਉਹ ਨਾਮ ਪੋੜੀ ਉਹਨਾਂ ਦਾ ਡੋਲ ਗਈ ਸੀ ਸਰ ਤੇ ਉਹਦੇ ਘਰ ਚੋਂ ਮੈਨੂੰ ਕਿਹਾ ਬਾਜੂ ਦਿੱਤੀ ਕਿ ਖੜੀ ਖੜੀ ਮੈਨੂੰ ਉਸੇ ਵਾਲੇ ਹੀ ਉਹਨਾਂ ਦਾ ਫੜਿਆ ਸੀ ਤੇ ਉਸੇ ਵਾਲੇ ਹੀ ਹਸਪੀਟਲ ਉਹਨਾਂ ਦਾ ਦਾਖਲ ਕੀਤਾ ਬੀਬੀ ਕੋਲ ਨਾਲ ਹਸਪੀਟਲ ਤੇ ਉਹਨਾਂ ਵਾਲੇ ਸਰਜਰੀ ਦਾ ਬੇਤਾ ਤੇ ਡਿੱਗ ਗਿਆ ਸਾਰੀ ਉਹਨਾਂ ਡਿੱਗਦਾ ਸਾਰਿਆਂ ਨੂੰ ਮੈਂ ਉਹਨਾਂ ਨੂੰ ਬਾਜੂ ਦਿੱਤੀ ਕਿ ਖੜੀ ਉਹ ਉੱਤੇ ਬੀਜ ਦੇ ਕੱਟ ਲੱਗਾ ਕਿ ਵੈਸੇ ਲੱਗੇ ਉਹ ਸਰ ਮੇਨ ਤਾਰ ਜਿਹੜੀ ਸੀ ਨਾ ਉਹ ਪੋੜੀ ਤੇ ਮਾਰ ਲੱਗ ਗਈ ਉਹਨਾਂ ਦਾ ਡੋਲ ਗਈ ਫੋੜੀ ਜਾਂਦਾ ਮੈਂ ਕੋਈ ਮਨ ਬੁਝਾ ਲਾ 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 ਕੋਈ ਮਨ ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਚੜਿਆ ਸੀ ਇਹਦੇ ਚੜਨਾ ਸੀ ਆਜ ਨਾਲ ਰੂਟ ਤੇ ਉੱਥੇ ਉਹ ਤਾਰ ਜਿਹੜੀ ਨੇ ਵੇਖੇ ਦੀ ਟੁੱਟੀ ਆ ਉਹ ਇਹ ਚੜ ਕੇ ਵੇਖਣ ਲੱਗਾ ਤੋ ਕਦੇ ਜਿਹੜੀ ਪੌੜੀ ਆ ਹਿੰਦੀ ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ ਕਰੰਟ ਵਿੱਚ ਆ ਗਿਆ ਕਰੰਟ ਚੌਣ ਨਾਲ ਉਹਦੀ ਉੱਥੇ ਜੱਟ ਹੋ ਗਈ ਆ ਮੇਰਾ ਨਾਮ ਮਹਿਰੀ ਹੈ ਮੈਂ ਉਸਤਾਦ ਭਣਾ ਦੇ ਨਾਲ ਕੰਮ ਕਰਦਾ ਹਾਂ ਨਾਸ਼ਾ ਉਹਨਾਂ ਦਾ ਹਾਂਸ ਕੰਪਿਊਟਰ ਨਾਮ ਹੈਗਾ ਤੇ ਇੱਕੋ ਦਾਮ ਹੈ ਉਹੀ ਕੰਮ ਦੇ ਆ ਕਰਨ ਤੇ ਸਤਾਤ ਉਹਨਾਂ ਕੋੜੀ ਡੋਲ ਗਈ ਸੀ ਤੁਸੀਂ ਕਿੱਧਰ ਗਏ ਸੀ ਅਸੀਂ ਜਨਾਨਾ ਰੋਡ ਤੇ ਕੰਮ ਕਰ ਰਹੇ ਕੈਂਡ ਕਲਚਨ ਦੀ ਕੰਪੀਅਰ ਸੀ ਨਟ ਦੀ ਕੰਪਲੇਟ ਹੀ ਸਰ ਕਿਹੜਾ ਨਟ ਲੱਗਦਾ ਹਾਂ ਜੀ ਇਹ ਕਿਹਦੀ ਕੰਪੀਅਰ ਸੀ ਕਲਚਨ ਵਾਲੇ ਸਾਰੇ ਕੰਪਲੇਟ ਹੀ ਅੱਛਾ ਤੇ ਉੱਥੇ ਇੱਕੋ ਦਾਮ ਕੋੜੀ ਉਹਨਾਂ ਕੋ ਡੋਲ ਗਈ ਸੀ ਸਰ ਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਜਿਵੇਂ ਆਵਾਜ਼ ਦਿੱਤੀ ਵੀ ਫੜੀ ਫੜੀ ਮੈਨੂੰ ਅਸੀਂ ਉਹਨੇ ਉਹਨਾਂ ਨੂੰ ਫੜਿਆ ਸੀ ਤੇ ਉਸ ਵਾਲੇ ਅਹੀਂ ਉਹ ਗੋਲਾ ਗੋਲਾ ਘਸਾਉਣੇ ਵਾਲੀ ਦਿੱਤੀ ਆਇਓ ਸਰ ਫੜੇ ਫੜੇ ਤੇ ਉਸ ਵਾਲੇ ਅਹੀਂ ਹਸਪੀਟਲ ਉਹਨਾਂ ਦਾਖਲ ਕੀਤਾ ਦਿੱਤੀ ਕੋਲਾ ਹਸਪੀਟਲ ਤੇ ਉਹਨਾਂ ਨਾਲ ਸਰਜਰੀ ਪਾਉ ਦੇਤਾ ਤੇ ਡਿੱਗ ਗਿਆ ਸਾਰੀ ਉਹਨਾਂ ਦੀ ਡਿੱਗਦਾ ਸਾਰਿਆਂ ਮੰਦ ਨੂੰ ਆਵਾਜ਼ ਦਿੱਤੀ ਤੇ ਫੜੀ ਉਹ ਉੱਤੇ ਬੀਲ ਤੇ ਕੱਟ ਲੱਗਾ ਤੇ ਪੈਸੇ ਦਿੱਕੇ ਉਹ ਸਰ ਮਿਹਨਤਾਰ ਜਿਹੜੀ ਸੀ ਨਾ ਉਹ ਕੋੜੀ ਦੇ ਨਾਲ ਲੱਗੀ ਹਾਂ ਡੋਲ ਗਈ ਕੋੜੀ ਜੰਗਾ